ਕਿਲੋ ਕਿੱਥੋਂ ਹੁੰਦਾ ਯਾਰ? ਅੱਠ ਕਿਲੋ ਕਿੱਥੇ ਹੋ ਜੂ?
ਹਾਂ, ਅੱਠ ਨਾ ਹੁੰਦਾ ਨਹੀਂਗਾ।
ਇਹ ਲਿਆ ਜੂ ਅੱਠ ਕਿਲੋ
ਚਾਰ ਦਾ ਦਾ ਥੋੜਾ ਕੰਮ, ਤੂੰ ਪੂਰਾ ਪੰਜ ਕਰ ਦੇ ਯਾਰ, ਵੇਖੀ ਜਾਊ ਯਾਰ।
ਲੈ ਬਾਈ ਸੁੱਖੇ, ਇਹਦਾ ਸੌਦਾ ਕਰਾਉਨੇ ਆ।
ਹੈ।
ਪੰਜ ਕਰ ਲੈ ਪੂਰਾ।
ਕੀ ਮੁੱਲ ਕੀਤਾ ਬਾਈ?
ਪੰਜ ਮੈਂ ਭੈਣ ਚੋ ਉਹਦਾ ਲਾਇਆ ਉਹਦਾ ਵੱਡੇ ਬੱਕਰੇ ਦਾ, ਇਹਦਾ ਪੰਜ।
ਪਚਵੰਜਾ ਕੀਤਾ ਸੀ ਬਾਈ ਮੁੱਲ ਯਾਰ।
ਪਚਵੰਜਾ ਕੀਤਾ ਜੀ। ਕੀ ਮੁੱਲ ਆਦਾ ਬਾਈ?
ਉਹ ਨਹੀਂ, ਬਸ ਠੀਕ ਆ।
ਉਹ ਫੜਾ ਤਾਂ ਦੇ, ਹੋ ਜਾਣਾ।
ਓਏ ਇਹਨੂੰ ਕੀ ਤੂੰ ਚਾ ਸੱਟ ਗੱਡੀ ਤੈਨੂੰ ਦਿੰਨੇ ਢਾਹ ਜਾ ਕੇ ਜਾ
ਹਾਂ
ਲੈ
ਤੂੰ।
ਪੁਰਾਣੀ ਲਿਆ ਚੱਲ ਸਿੱਟੋ ਫਿਰ।
ਲੈ ਵੀ ਬਾਈ ਕਹਿੰਦਾ ਤੂੰ ਗੱਡੀ 'ਚ ਸਿੱਟ, ਮੈਂ ਦੇਣਾ ਢਾਵੀਂ।
ਐਵੇਂ ਬਹੁਤ ਕੋ ਕਰਦਾ,
ਨਹੀਂ ਫਿਰ ਜੈ ਜੈ ਹੀ ਕਰ ਲੈਣਾ ਫਿਰ ਧੱਕਾ ਨਹੀਂ ਸਾਡੇ ਵਾਲਿਆ।
ਐਵੇਂ ਨਾ ਕਰਿਆ ਕਰ ਪੈ।
ਪੁਰਾਣੀ ਲਿਹਾਜ਼ ਆ ਕਹਿੰਦਾ ਆਪਣੀ, ਤੇ ਲਿਹਾਜ਼ ਨੂੰ ਹੀ ਰੱਖ ਲਾ ਤੂੰ।
ਚਾਰ ਦਾ ਤਾਂ ਫਿਰ ਤੇਰਾ
ਲਾਲਾ ਤੂੰ ਮਾਲ ਲਾ ਦੇ ਥੱਲੇ।
ਮੈਂ ਤਾਂ ਕਰਤਾ, ਉਹ ਕਹਿੰਦਾ ਬਾਈ ਕਹਿੰਦਾ ਮੇਰੀ ਲਿਹਾਜ਼ ਆ ਇਹਦੇ ਨਾਲ।
ਕਿਹੜੀ ਆ, ਕਿਹੜੀ ਪੱਠ? ਤੇ ਉਹਦਾ ਪੁੱਛੀ ਜਾਂਦਾ ਪੱਠ।
ਲਿਆ ਤੇ ਹੁਣ ਲਿਆ ਚ ਮੈਨੂੰ ਮਾਰੀ ਜਾਂਦਾ।
ਠੀਕ ਆ ਹੁਣ, ਹੈ ਨਹੀਂ ਕੁਛ ਵੀ, ਕੁਛ ਵੀ ਹੈ ਨਹੀਂ।
ਨਹੀਂ ਫਿਰ ਠੀਕ ਹੁੰਦਾ ਫਿਰ।
ਉਹ ਲਾ ਪੱਠ ਦੇ।
ਕਿੰਨੇ ਲੈਣੇ ਪੜਦੇ ਯਾਰ?
ਦੱਸੋ ਬਾਹਰ ਤੇ ਦੱਸੋ।
ਉਹ ਆ ਗਿਆ ਪੱਠ, ਉਹਦੇ ਕੋਲ ਹੀ ਆ।
ਕਿਹਦੀ ਆ?
ਲਿਆ ਦੱਸ ਓਏ।
ਜੱਜੀ
ਹਾਂ ਮੇਜਰ,
ਪੱਠ ਆ ਪੱਠ ਆ ਗਈ ਦੋਸਤੋ।
ਆ ਆ ਗਈ ਪੱਠ।
ਮੰਡੀ।
ਲੈ ਵੀ ਜੱਜੀ ਦੱਸ ਵੀ ਕੀ ਮੁੱਲ ਕੀਤਾ?
ਇਹਦਾ ਸੌਦਾ ਚੱਲ ਪਿਆ।
ਹਾਂ ਹਾਂ,
ਸੱਤ ਹਜ਼ਾਰ।
ਸੱਤ ਹਜ਼ਾਰ ਰੁਪਇਆ ਮੰਗਿਆ ਵਾ ਬਾਈ ਨੇ।
ਲੈ ਵੀ ਬਾਈ ਜੱਜੀ ਨੇ ਸੱਤ ਹਜ਼ਾਰ ਰੁਪਈਆ ਮੁੱਲ ਕੀਤਾ।
ਮਾਰ ਮਾਰ ਹੱਥ
ਸਹੀ ਗੱਲ ਦੱਸੀ, ਮੈਂ ਕਹਿਣਾ ਨਹੀਂ ਦੁਬਾਰੇ ਕੁਛ ਵੀ ਨਹੀਂ ਕਹਿਣਾਗਾ।
ਮੈਂ ਕਰਾ ਦੂੰ, ਮੈਂ ਕਰਾ ਦੂੰ ਖੱਸੀ ਕੋਈ ਨਾ ਨਾ ਕਹੀ ਤੂੰ, ਕਰਾ ਦੂੰਗਾ ਮੈਂ।
ਪਰਚੀ ਤੂੰ ਕਰਾਉਣੀ ਪੰਜ ਹਜ਼ਾਰ ਚ,
ਹੋਰ
ਪਰਚੀ ਮੈਂ ਕਿਹਾ ਤੂੰ ਕਰਾਉਣੀ ਪੰਜ ਹਜ਼ਾਰ ਚ, ਆਪਾਂ ਜਿਹੜੀ ਗੱਲ ਕਹਿਤੀ ਉਹ ਤੋਂ ਭਾਈ ਦੇਣੀ।
ਹੋਰ ਹਾਂ,
ਕੀ ਮੰਗਦੇ ਆ ਮੈਨੂੰ ਸਮਝ ਨਹੀਂ ਆਉਂਦੀ ਯਾਰ।
ਮੰਗ
ਭਾਲਦੇ ਕੀ ਇਹਦੇ ਕੋਈ ਅਸੀਂ ਸੌਂਦੇ ਰੱਖਣੀ ਆ।
ਬਾਈ ਹੁਣ ਕੀ ਰਹਿ ਗਿਆ ਬਾਈ ਜੱਜੀ, ਕੀ ਰਹਿ ਗਿਆ ਹੁਣ?
ਪੂਰਾ ਬਹੁਤ ਕੁਛ ਰਹਿ ਗਿਆ, ਮੈਂ ਤਾਂ ਲਾ ਦੇ,
ਤਾਂ ਵੀ
ਉਹ ਮੈਂ ਤਾਂ ਮੁੱਲ ਹੀ ਪੂਰਾ
ਹੋਰ ਹੋਰ
ਬਹੁਤ
ਤੁੰਨ ਤੁੰਨ ਲਾਈ ਜਾਂਦੇ ਆ। ਇਹੀ ਅਸੀਂ ਹੋਈ ਅੰਮ੍ਰਿਤਸਰ, ਅਸੀਂ ਜਮਾ ਨਹੀਂ ਅਵੀ ਜਾਂਦੇ ਲਾਉਂਦੇ ਆ।
ਵੇਚ ਦਾਂਗੇ, ਵੇਚ ਦਾਂਗੇ, ਵੇਚ ਦਾਂਗੇ।
ਕਿੱਧਰ ਗਿਆ ਇਹ ਆ ਸੰਸਾਰ? ਕਿੱਥੇ ਆ ਦੂਜਾ? ਹਾਂ ਨਾ ਲੈ ਦੂ ਕੋਈ ਉੱਥੋਂ।
ਕਿਵੇਂ ਆ, ਕਿਵੇਂ
ਮੈਂ ਤਾਂ ਫਿਰ ਲਾ ਤੇ,
ਕੀ ਲਾਇਆ, ਕੀ ਮੰਗਿਆ?
ਉਹਨੇ ਬਾਈ ਨੇ ਪਰਚੀ ਉਹਦੀ ਕਰਕੇ ਪੰਜ ਹਜ਼ਾਰ ਕਰਤਾ, ਮੈਂ ਤਾਂ ਹਜੇ ਉਹਦੇ ਬੰਨੇ
ਮੈਂ
ਲੈ ਰੱਜੀ
ਹੈਰਾਨ ਆ।
ਪਹਿਲੀ ਛਾਟੀ ਲਾਤੇ ਆਪਾਂ।
ਜੈ ਦੱਸ ਤੂੰ।
ਠੀਕ ਹੈ ਫਿਰ। ਕੀ ਆ ਉਹ ਬਾਈ ਕੀ
ਹਾਂ
ਉਹ ਅਸੀਂ ਪੱਕੇ ਮੁੱਲਾਂ ਦੇ ਚੀਜ਼ ਦਿੰਦੇ।
ਕਹਿੰਦਾ? ਬਾਈ ਕੀ ਕਹਿੰਦਾ?
ਬਾਈ ਨੇ ਸੱਤ ਹਜ਼ਾਰ ਸੱਤ ਹਜ਼ਾਰ
ਯਾਰ ਤੂੰ ਦੇ ਯਾਰ ਅੱਜ ਯਾਰ
ਠੀਕ ਹੈ ਫਿਰ ਦੇ ਦੇ। ਪੰਜ ਦੀ, ਪੰਜ ਦੀ ਕਹਿ
ਮੰਗਿਆ ਸੀ ਬਾਈ।
ਓਏ ਚੀਜ਼ ਦੇ ਇਹਦੀ ਹੁੰਦੀ ਐ ਐਵੇਂ
ਵਿੱਚੇ ਪਰਚੀ
ਪਰਚੀ ਬਾਈ ਦੀ।
ਅੰਦਰ।
ਇਹਦੀ ਵਿੱਚੇ ਪੰਜ।
ਨਹੀਂ, ਪੰਜ ਹਜ਼ਾਰ ਉੱਕਾ ਬੁੱਕਾ ਦੇਣਾ, ਪਰਚੀ ਵੀ ਦੇ।
ਆਪਦੀ ਆਪਦੀ ਕਰਦੇ ਫਿਰ ਸੌ ਨਾਲ ਕਿੱਡੀ ਗੱਲ ਹੋ ਜਾਣੀ। ਬਸ
ਚੱਲ ਲੈ ਫੜ ਫਿਰ।
ਚੱਲ ਹੋ ਗਿਆ,
ਆਲ ਫੜ ਪਰਚੀ ਆਪਦੀ ਆਪਦੀ, ਚੱਲ ਜਾ
ਲੈ ਬਈ ਜੱਜੀ,
ਚੱਲ ਬਸ ਸਹੀ ਆ ਯਾਰ।
ਚੱਕ।
ਲੈ
ਬਸ ਹੋ ਗਈ ਬਣੇ
ਵਾਹ ਹੋ ਗਈ ਬਾਈ।
ਲੈ ਬਈ ਦੋਸਤੋ, ਫਰੀਦਕੋਟ
ਲੈ ਵਧਾਈਆਂ ਹੁਣ ਬੋਟ
ਆ ਮੰਡੀ
ਬੱਕਰਾ
ਕਰ ਲਈ।
ਮਾੜਾ ਜਿਹਾ ਉਹ ਅੜਨਾ ਤਾਂ ਹੁੰਦਾ ਅਗਲੇ ਨਾ, ਇਹ ਤਾਂ ਪਹਿਲੀ ਥਾਂ ਤੇ।
ਮੰਡੀ ਦੇ ਆਹ ਪੱਠ ਦਾ ਸੌਦਾ ਹੋਇਆ, ਤੁਸੀਂ ਦੇਖ ਸਕਦੇ ਹੋ। ਪੰਜ ਹਜ਼ਾਰ ਚ ਲਿਖਾਈ ਆਪੋ ਆਪਣੀ ਆ। ਬਾਈ ਜੱਜੀ ਨੇ ਪੱਠ ਦਿੱਤੀ ਆ। ਤੇ ਬਾਈ ਦਾ ਕੀ ਨਾਂ ਸੀਗਾ ਬਾਈ?
ਰਾਜੂ ਹੈ, ਰਾਜੂ ਦਾ ਬ੍ਰਦਰ।
ਰਾਜੂ ਦਾ ਬ੍ਰਦਰ ਆ, ਤੇ ਉਹ ਬਾਈ ਨੇ ਪੱਠ ਖਰੀਦੀ ਆ।
ਕੋਟ ਵਾਲੇ ਨਾ ਦੂਜੇ ਦਾ ਜੇ ਤੈਨੂੰ ਬੋਲੀ ਦਿੱਤੀ ਮੈਨੇ, ਉਹ ਹੁੰਦਾ ਤੂੰ ਗਾੜੀ ਦੇਣੀ ਸੀ।
ਹਾਂ ਕੋਟ ਤੇ ਠੀਕ ਹਾਂ, ਜੱਜੀ ਕਹਿੰਦਾ ਪਹਿਲਾਂ ਨਹੀਂ ਪਤਾ ਲੱਗਿਆ, ਨਹੀਂ ਤਾਂ ਮੈਂ ਕਰੜੀ ਪੱਠ ਦੇਣੀ ਸੀਗੀ।
ਪਹਿਲਾਂ ਨਹੀਂ ਪਤਾ ਲੱਗਾ ਹੈ, ਨਹੀਂ ਤਾਂ ਕਰਨੀ ਦੇਣੀ ਸੀ ਨਾ।
ਛੱਡ ਦੇ।
ਦੋਸਤੋ ਤੁਸੀਂ ਜਰੂਰ ਪਹੁੰਚੋ ਫਰੀਦਕੋਟ ਬੱਕਰਾ ਮੰਡੀ ਦੇ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਆਪਣੇ ਤਾਂ ਬਹੁਤ ਮਾਲ ਲਿਆਂਦਾ ਉਹ।